ਸਤਿ ਸ੍ਰੀ ਅਕਾਲ ਜੀ ਦੋਸਤੋ, ਅੱਜ ਆਪਣੇ ਭਰਾ ਕੋਲੇ ਆਏ ਆ ਜੀ, ਬਾਈ ਤੀਰਥ ਕੋਲੇ। ਇਹਦੇ ਕੋਲੇ pomeranian ਨਸਲ ਦੀ ਕੁੱਤੀ ਰੱਖੀ ਆ ਤੇ ਹਫਤਾ ਹੋ ਗਿਆ ਉਹਨੂੰ ਸੂਈ ਨੂੰ ਤੇ ਬਹੁਤ ਸੋਹਣੇ ਬੱਚੇ ਆ ਉਹਦੇ, ਤੇ ਉਹ ਬੱਚੇ ਵਿਕਾਊ ਆ ਵੀਰੇ। ਜੇ ਕਿਸੇ ਨੂੰ ਚਾਹੀਦੇ ਹੋਣ ਤਾਂ ਸਕਰੀਨ ਤੇ ਨੰਬਰ ਦੇ ਰਿਹਾ ਬਾਈ ਦਾ, ਤਾਂ ਸੰਪਰਕ ਕਰ ਸਕਦੇ ਆ। ਸੋ ਤੁਹਾਨੂੰ ਬੱਚੇ ਵੀ ਦਿਖਾਉਣੇ ਆ। ਕੁੱਤੀ ਆ ਵੀਰੇ, ਹੁਣ ਥੋੜਾ ਜਿਹਾ ਪੈਂਦੀ ਆ, ਇਹ ਵੜਦੀ ਆ ਨੇੜੇ ਜਾਂਦੇ ਆ ਤਾਂ, ਕਿਉਂਕਿ ਹਫਤਾ ਹੀ ਹੋਇਆ ਜੇ ਸੂਈ ਨੂੰ। ਆਹ ਪਏ ਉਹਦੇ ਬੱਚੇ। ਕਿੰਨੇ ਬੱਚੇ ਤੀਰਥ?
ਪੰਜ ਬੱਚੇ ਆ ਬਈ ਇਹ।
ਪੰਜ?
ਹਾਂ।
ਆਹ ਦੇਖੋ ਵੀਰੇ, ਚਾਰ ਬੱਚੇ ਆਹ ਪਏ ਛਾਨਣੇ 'ਚ ਤੇ ਪੰਜਵਾਂ ਆ ਪਿਆ। ਦੋਸਤੋ, ਇਹ ਜਿਹੜੇ ਬੱਚੇ ਆ ਇਹ ਇਹ ਪੰਜੇ ਫੀਮੇਲ ਆ, ਪੰਜੇ ਕੁੱਤੀਆਂ ਹੀ ਆ। ਜੇ ਕਿਸੇ ਨੂੰ ਜ਼ਰੂਰਤ ਹੋਵੇ, ਖਰੀਦਣੇ ਹੋਣ ਤਾਂ ਬਾਈ ਨੰਬਰ ਤੇ ਸੰਪਰਕ ਕਰ ਸਕਦੇ ਆ। ਹਫਤੇ ਦੇ ਆ ਹਜੇ, ਇੱਕ ਹਫਤਾ ਹੋਇਆ ਸੂਈ ਨੂੰ। ਧੰਨਵਾਦ ਜੀ।